ਕੀ ਹੈ Silk Road?
ਹੋ ਜੇ Silk Road ਬਣ ਜੇ, ਕਿੱਥੇ ਤੱਕ ਮਾਰ ਹੋਊ? ਬਿੱਲੋ ਸਬਜ਼ੀਆਂ ਭਾਜੀਆਂ ਦਾ Europe ਤੱਕ ਵਪਾਰ ਹੋਊ।
Punjab ਨੂੰ ਖੋਖਲਾ ਕਰਨ ਵਾਲੀ ਹਰੀ ਕ੍ਰਾਂਤੀ ਪਿੱਛੇ ਇਲੂਮੀਨਾਟੀ ਦਾ ਕੀ ਹੈ ਹੱਥ?
ਤੇ ਅਸੀਂ ਬਹੁਤ ਵੱਡੀ ਲੜਾਈ ਲੜ ਰਹੇ ਹਾਂ। ਇਹ ਲੜਾਈ ਸਿਰਫ ਮੋਦੀ ਸਰਕਾਰ ਤੱਕ ਸੀਮਤ ਨਹੀਂ ਆ, ਇਹਦੀਆਂ ਜੜ੍ਹਾਂ ਤਾਂ ਕਿਤੇ ਅਮਰੀਕਾ 'ਚ ਜਾ ਕੇ ਪਈਆਂ।
ਕੀ ਸੱਚਮੁੱਚ new world order ਦੇ ਤਹਿਤ ਪੰਜਾਬ ਦੀਆਂ ਜ਼ਮੀਨਾਂ ਤੇ ਕੀਤਾ ਜਾ ਰਿਹਾ ਕਬਜ਼ਾ?
आज दुनिया नए वर्ल्ड ऑर्डर की तरफ बढ़ रही है।
ਤਾਂ ਅਸੀਂ ਐਕਚੁਅਲੀ new world order ਦੇ ਅਗੇਂਸਟ ਲੜ ਰਹੇ ਹਾਂ।
ਇੱਕ ਆਰਟੀਕਲ ਦੇ ਮੁਤਾਬਿਕ ਪੰਜਾਬ ਦੇ ਲੋਕਾਂ ਨੇ 14,000 ਕਰੋੜ ਦਾ ਕਰਜ਼ਾ ਲਿਆ ਅਤੇ 5600 ਕਰੋੜ ਦੀਆਂ ਜ਼ਮੀਨਾਂ ਵੇਚੀਆਂ ਸਿਰਫ ਬਾਹਰ ਜਾਣ ਲਈ। ਜਿੱਥੇ ਦੁਨੀਆ ਦੇ ਵੱਡੇ ਵੱਡੇ ਪੂੰਜੀਪਤੀ ਅਰਬਾਂ ਦੀਆਂ ਜ਼ਮੀਨਾਂ ਖਰੀਦ ਰਹੇ, ਉੱਥੇ ਹੀ ਸਾਡੇ ਪੰਜਾਬ ਦਾ ਕਿਸਾਨ ਸੋਨੇ ਵਰਗੀਆਂ ਜ਼ਮੀਨਾਂ ਵੇਚ-ਵੇਚ ਬਾਹਰ ਭੱਜ ਰਿਹਾ। ਅੱਜ ਪੰਜਾਬ ਵਿੱਚ ਨੌਜਵਾਨ
ਪੂਰੀ ਵੀਡੀਓ ਦੇਖਣ ਲਈ YouTube ਤੇ ਸਰਚ ਕਰੋ Just Malhar ਜਾਂ ਨੀਚੇ ਵਾਚ ਵੀਡੀਓ ਵਾਲਾ ਬਟਨ ਕਲਿੱਕ ਕਰੋ।